ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੇੜਿਆ ਗਿਆ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਭੱਟੀ ਮਿਲੀ ਹੈ 5 ਕਿਲੋ 200 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ ਇਹਦੀ ਜਿਹੜੀ ਇਹਦੀ ਕਿੰਗਪਿਨ ਹੈ ਡਰੱਗ ਆਟਲ ਦੀ ਉਹ ਮਨਦੀਪ ਕੌਰ ਹੈ ਜੋ ਕਿ ਇੱਕ ਵਿਡੋ ਹੈ ਇਬਨ ਕਲਾਂ ਦੇ ਵਿੱਚ ਮੈਰਿਡ ਸੀਗੀ ਚਵਾਲ ਦੇ ਕੋਲ ਔਰ ਖਲੜਾ ਇਹਦੇ ਪੇਕੇ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆ আলম अरोड़ा ਤੇ ਮਨਮੀਤ 엘িয়াস ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਹੈ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਤੇ ਵਿੱਚ ਸੀਗੀ ਇਹ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਫਤਾ ਕਰਾਇਆ ਔਰ ਫੋਨ ਦੇ ذریعے ਇਸ ਡਾਕਟਰੀਟ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦਾ ਹੀ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੇ ਕੰਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਹੇ ਆ ਅਸੀਂ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਮਨਦੀਪ ਕੌਰ ਜਿਹੜੀ ਹੈ ਇਦੇ ਐਨਏ ਡੀਪ ਲਿੰਕ ਬਣ ਤੋਂ ਬਾਅਦ ਇਹ ਛਾੜੇ ਕਿਥੇ ਆ ਕੇ ਕਿਰਾਏ ਤੇ ਮਨਮਿੱਤ ਦੇ ਘਰ ਹੀ ਰਹਿਣ ਲੱਗੀ ਔਰ ਕਾਫੀ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸੁਪਰਵਾਈਜ਼ ਕਰਦੀ ਰਹੀ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇੰਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ ਇਹ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚੱਕਵਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਸੋਸੀਏਟ ਰਹਿੰਦਾ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਹਾਂ ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉੱਤੇ ਦੇ ਫਰਜ਼ ਅੱਤ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਹੋਏਗੀ ਜੇ ਆਪਾਂ ਇਹਨਾਂ ਦਾ ਪਛੋਕਰ ਦੇਖੀਏ ਬੰਦੀਪ ਕੌਰ ਜਿਵੇਂ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਵਿਡੋ ਹੈਗੀ ਹੈ 27 ইয়ার্স ਦੀ এজ ਹੈ 27 ਸਾਲ 12ਵੀਂ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ব্যাকਗਰਾਉਂਡ ਵਿੱਚ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮినਲ ਕੇਸ ਨਹੀਂ ਹੈ ਸਿਮਰਨਲੀ ਆਲਮ ਅরোੜਾ ਜਿਹੜਾ ਇਹ ਜਨਤਾ ਕਲੋਨੀ ਛੱਟਦਾ ਹੈ 23 ਸਾਲ ਦਾ ਔਰ ਕੰਮ ਨਹੀਂ ਕੋ ਕਰਦਾ ਵਿਹਲਾ ਹੈ ਬਿਲਕੁਲ ਤੇ ਪੁਰਾਣਾ ਕੇਸ ਵੀ ਕੋਈ ਨਹੀਂ ਮਨਮੀਤ ਗੋਲੂ ਹੈ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਪਿਛਲਾ ਕੇਸ ਇਹਦੇ ਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਗੁਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਸਾਰੀ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਦੇ ਚ ਹੋਰ ਰਿਕਵਰੀਜ਼ ਤੇ ਰੈਸਟ ਦੀ ਉਮੀਦ ਹੈ